ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਤੇ ਗੁਰਬਾਣੀ ਨਾਲ ਸੰਬੰਧਿਤ ਸ਼ਬਦ ਸੰਗਤਾਂ ਦੇ ਨਾਲ ਸਾਂਝੇ ਕੀਤੇ ਜਾਂਦੇ ਹਨ। ਜ਼ਿਆਦਾ ਕਰਕੇ ਜਿਵੇਂ ਪਹਿਲੇ ਕਈ ਸ਼ਬਦ ਦੋ ਵਾਰ ਆਏ ਜਾਂ ਇੱਕ ਸ਼ਬਦ ਤਿੰਨ ਵਾਰ ਵੀ ਆਇਆ ਹੈ, ਜਾਂ ਫਿਰ ਕੁਝ ਸ਼ਬਦ ਸੇਮ ਇੱਕੋ ਜਿਹੇ ਹੁੰਦੇ ਨੇ, ਥੋੜਾ ਬਹੁਤਾ ਅੱਖਰਾਂ ਦਾ, ਲਗਾ ਮਾਤਰਾ ਦਾ ਫਰਕ ਹੁੰਦਾ, ਜ਼ਿਆਦਾ ਕਰਕੇ ਇਹਨਾਂ ਸ਼ਬਦਾਂ ਨੂੰ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾਂਦਾ ਹੈ। ਆਹ ਜੋ ਸ਼ਬਦ ਤੁਸੀਂ ਬੋਰਡ ਦੇ ਉੱਤੇ ਦੇਖ ਰਹੇ ਹੋ, ਸਭ ਤੋਂ ਉੱਪਰ ਸ਼ਲੋਕ ਹੈ। ਬਾਬਾ ਕਬੀਰ, ਭਗਤ ਕਬੀਰ ਜੀ ਦਾ ਇਹ ਸ਼ਲੋਕ ਹੈ ਔਰ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 555 ਅੰਗ ਦੇ ਉੱਤੇ ਬਿਹਾਗੜੇ ਦੀ ਵਾਰ ਦੇ ਵਿੱਚ ਦਰਜ ਕੀਤਾ ਹੋਇਆ ਹੈ। ਔਰ ਇਸ ਸ਼ਲੋਕ ਦੇ ਨਾਲ ਜਦੋਂ ਅਸੀਂ ਥੱਲੇ ਪੜ੍ਹਾਂਗੇ, ਪੌੜੀ ਤੋਂ ਪਹਿਲਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪਾਵਨ ਬਚਨ ਵੀ ਦਰਜ ਹੈ। ਉਹ ਕਿਉਂ ਦਰਜ ਕੀਤਾ, ਅਗਲੀ ਵੀਡੀਓ ਵਿੱਚ ਵਿਚਾਰਾਂਗੇ। ਭਰਾਓ, ਬਾਬਾ ਕਬੀਰ ਜੀ ਦੇ ਇਹ ਜਿਹੜੇ ਦੋਨੇ ਸ਼ਲੋਕ ਨੇ, ਇਹਨਾਂ ਵਿੱਚ ਥੋੜਾ ਫਰਕ ਹੈ। ਇੱਕ ਸ਼ਲੋਕ ਬਿਹਾਗੜੇ ਦੀ ਵਾਰ ਦੇ ਵਿੱਚ 555 ਅੰਗ ਦੇ ਉੱਤੇ ਹੈ ਔਰ ਉਹੀ ਸ਼ਲੋਕ ਜਦੋਂ ਅਸੀਂ 1364 ਅੰਗ ਦੇ ਉੱਤੇ ਬਾਬਾ ਕਬੀਰ ਜੀ ਦੇ ਸ਼ਲੋਕਾਂ ਨੂੰ ਪੜ੍ਹਾਂਗੇ, ਸ਼ਲੋਕ ਭਗਤ ਕਬੀਰ ਜੀਓ ਕੇ, ਤੇ ਜਦੋਂ 1366 ਤੇ ਪਹੁੰਚਾਂਗੇ, 29 ਨੰਬਰ ਸ਼ਲੋਕ ਬਿਲਕੁਲ ਇਸੇ ਤਰ੍ਹਾਂ ਹੀ ਦਰਜ ਕੀਤਾ ਹੋਇਆ ਹੈ ਔਰ ਸ਼ਲੋਕ ਦੇ ਵਿੱਚ ਲਗਾ ਮਾਤਰਾ ਦਾ ਫਰਕ ਹੈ। ਉੱਥੇ ਅਰਥਾਂ ਦਾ ਫਰਕ ਨਹੀਂ ਹੈ, ਪਰ ਲਗਾ ਮਾਤਰਾ ਦਾ ਫਰਕ ਹੋਣ ਕਰਕੇ ਥੋੜਾ ਜਿਵੇਂ ਲਿਖਿਆ ਹੋਇਆ ਉਵੇਂ ਪੜ੍ਹਨਾ ਹੈ। ਇਹਨੂੰ ਵਿਦਵਾਨ ਵਿਆਕਰਣਿਕ ਫਰਕ ਕਹਿੰਦੇ ਨੇ। ਤੇ ਉਹਦੇ ਨਾਲ ਜਿਵੇਂ ਜਿਵੇਂ ਅਸੀਂ ਪੜ੍ਹਾਂਗੇ, ਥੋੜਾ ਪੜ੍ਹਨ ਦਾ ਫਰਕ ਦੇਖੀਏ। ਸਭ ਤੋਂ ਪਹਿਲਾਂ ਜਦੋਂ ਅਸੀਂ ਬਿਹਾਗੜੇ ਦੀ ਵਾਰ ਦੇ ਵਿੱਚ ਇਸੇ ਸ਼ਲੋਕ ਨੂੰ ਪੜ੍ਹਾਂਗੇ ਤਾਂ ਉੱਥੇ ਸ਼ੁਰੂਆਤ ਵਿੱਚ ਹੈ ਕਬੀਰਾ, ਜਦੋਂ ਕਿ ਸ਼ਲੋਕਾਂ ਦੇ ਵਿੱਚ ਰਾਰੇ ਨੂੰ ਕੰਨਾ ਨਹੀਂ ਹੈ, ਕਬੀਰ ਹੈ। ਕਬੀਰਾ ਮਰਤਾ ਮਰਤਾ ਜਗ ਮੋਆ, ਮਰ ਭੇ ਨਾ ਜਾਣੈ ਕੋਏ। ਤੇ ਥੱਲੇ ਜਿਹੜਾ ਸ਼ਲੋਕ ਬਾਬਾ ਕਬੀਰ ਜੀ ਦਾ ਲਿਖਿਆ ਹੋਇਆ 1366 ਅੰਗ ਦੇ ਉੱਤੇ, ਉਹਨੂੰ ਵੀ ਪੜ੍ਹ ਕੇ ਦੇਖੀਏ। ਕਬੀਰ ਮਰਤਾ ਮਰਤਾ ਜਗ ਮੂਆ, ਮਰ ਭੀ ਨਾ ਜਾਣਿਆ ਕੋਏ। ਤੇ ਇੱਕ ਪੰਕਤੀ ਦੇ ਵਿੱਚ ਜਿਹੜੇ ਤਿੰਨ ਚਾਰ ਫਰਕ ਨੇ, ਜਿਵੇਂ ਕਬੀਰ ਇੱਥੇ ਕੰਨੇ ਨਾਲ ਕਬੀਰਾ, ਹੈ ਦੋਨੋਂ ਹੀ ਸੰਬੋਧਨ ਸ਼ਬਦ ਨੇ। ਕਬੀਰਾ ਵੀ ਸੰਬੋਧਨ ਸ਼ਬਦ ਹੈ ਵਿਆਕਰਣ ਦੇ ਅਨੁਸਾਰ, ਔਰ ਕਬੀਰ ਦੇ ਰਾਰੇ ਨੂੰ ਔਂਕੜ ਨਹੀਂ ਹੈ, ਇਹ ਵੀ ਸੰਬੋਧਨ ਸ਼ਬਦ ਹੈ। ਤੋ ਫਿਰ ਅੱਗੇ ਉਸੇ ਤਰ੍ਹਾਂ ਪੰਕਤੀਆਂ, ਮਰਤਾ ਮਰਤਾ, ਫਿਰ ਫਿਰ ਮਰ ਕੇ, ਬਾਰ-ਬਾਰ ਮਰ ਕੇ, ਦੁਨੀਆ ਦੇ ਲੋਕ ਮਰਦੇ ਨੇ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਮਾਇਆ ਦੇ ਗਰਸੇ ਹੋਏ, ਮਾਇਆ ਦੇ ਵਿੱਚ ਫਸੇ ਹੋਏ, ਨਿਰੀ ਮਾਇਆ ਦੇ ਵਿੱਚ ਧਿਆਨ ਦੇਣ ਵਾਲੇ ਬਾਰ-ਬਾਰ ਮਰਦੇ ਨੇ, ਕਿਉਂਕਿ ਬੰਦਗੀ ਨਹੀਂ ਕਰਦੇ ਪ੍ਰਮਾਤਮਾ ਦੀ। ਤੋ ਸਤਿਗੁਰੂ ਜੀ ਆਖਦੇ ਨੇ, ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣੈ ਕੋਏ। ਕਿਸੇ ਨੇ ਸਹੀ ਮਾਇਨੇ 'ਚ ਸੱਚਾ ਮਰਨਾ ਜਾਣਿਆ ਹੀ ਨਹੀਂ ਹੈ ਕਿ ਅਸਲੀ ਮਰਨਾ ਕਿਆ ਹੈ, ਕਿਹਨੂੰ ਅਸਲੀ ਮਰਨਾ ਕਹਿੰਦੇ ਨੇ। ਤੇ ਅੱਗੇ ਕਹਿੰਦੇ ਨੇ, ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ। ਅਜਿਹੀ ਮੌਤ ਕੋਈ ਮਰਿਆ ਤਾਂ ਕਿ ਉਹਦਾ ਦੁਬਾਰੇ ਮਰਨਾ ਨਾ ਹੋਵੇ। ਬਾਬਾ ਕਬੀਰ ਜੀ ਇਸ ਤਰ੍ਹਾਂ ਇਸ ਸ਼ਲੋਕ ਦੇ ਵਿੱਚ ਸਾਨੂੰ ਸਮਝਾਉਂਦੇ ਨੇ ਕਿ ਐਸੀ ਮਰਨੀ ਜੋ ਮਰੈ, ਬਹੁਰ ਨ ਮਰਨਾ ਹੋਏ। ਅਜਿਹੀ ਮੌਤ ਕੋਈ ਮਰੇ ਤਾਂ ਕਿ ਦੁਬਾਰੇ ਮਰਨਾ ਨਾ ਹੋਵੇ। ਤੇ ਜਦੋਂ ਅਸੀਂ ਸ਼ਲੋਕ ਪੜ੍ਹਾਂਗੇ ਨਾ ਬਾਬਾ ਕਬੀਰ ਜੀ ਦੇ, ਉੱਥੇ ਵੀ ਇਸੇ ਤਰ੍ਹਾਂ ਹੀ ਹੈ, ਕਬੀਰ ਮਰਤਾ ਮਰਤਾ ਜਗ ਮੁਆ, ਮਰ ਭੀ ਨਾ ਜਾਣਿਆ ਕੋਏ। ਦੁਨੀਆ ਦੇ ਲੋਕ ਮਰੀ ਜਾ ਰਹੇ ਨੇ, ਮਰੀ ਜਾ ਰਹੇ ਨੇ, ਸੱਚਾ ਮਰਨਾ ਕਿਸੇ ਨੇ ਜਾਣਿਆ ਹੀ ਨਹੀਂ ਸਹੀ ਮਾਇਨੇ ਦੇ ਵਿੱਚ। ਐਸੇ ਮਰਨੇ ਜੋ ਮਰੈ, ਇਸ ਤਰ੍ਹਾਂ ਦੀ ਮੌਤ ਕੋਈ ਮਰੇ, ਅਜਿਹੇ ਮਰਨੇ ਕੋਈ ਮਰੇ, ਬਹੁਰ ਨਾ ਮਰਨਾ ਹੋਏ, ਉਹਦਾ ਦੁਬਾਰੇ ਮਰਨਾ ਨਾ ਹੋਵੇ। ਤੋ ਇਸ ਸ਼ਲੋਕ ਦੇ ਵਿੱਚ ਵੀ ਬਾਬਾ ਕਬੀਰ ਜੀ ਉਹੀ ਗੱਲ ਕਰਦੇ ਨੇ। ਪਰ ਜਦੋਂ ਅਸੀਂ ਸ਼ਲੋਕਾਂ ਵਿੱਚ ਪੜ੍ਹਾਂਗੇ ਨਾ, ਇਹ 29 ਨੰਬਰ ਸ਼ਲੋਕ ਹੈ, ਪਰ ਜਦੋਂ ਇਸ ਤੋਂ ਇੱਕ ਪਹਿਲਾ ਸ਼ਲੋਕ ਪੜ੍ਹਾਂਗੇ, ਉੱਥੋਂ ਸਾਨੂੰ ਥੋੜ੍ਹੀ ਸੇਧ ਜ਼ਰੂਰ ਮਿਲਦੀ ਕਿ ਇਹ ਸ਼ਲੋਕ ਦੇ ਵਿੱਚ ਬਾਬਾ ਜੀ ਕਿਹੜੀ ਮੌਤ ਦੀ ਗੱਲ ਕਰਦੇ ਨੇ ਕਿ ਦੁਬਾਰੇ ਮਰਨਾ ਨਾ ਹੋਵੇ। ਉਹ ਕਿਹੜੀ ਮੌਤ ਹੈ ਜਿਹਦੇ ਨਾਲ ਮਰ ਕੇ ਦੁਬਾਰੇ ਮੌਤ ਨਾ ਹੋਵੇ? ਤੋ ਬਾਬਾ ਜੀ 28 ਨੰਬਰ ਸ਼ਲੋਕ ਦੇ ਵਿੱਚ ਇਹ ਗੱਲ ਆਖਦੇ ਨੇ, ਕਬੀਰ ਇਹ ਤਨ ਜਾਏਗਾ। ਭਾਈ ਇਹ ਸਰੀਰ ਨੂੰ ਕੋਈ ਰੋਕ ਨਹੀਂ ਸਕਦਾ, ਇਹਨੇ ਜਾਣਾ ਹੀ ਜਾਣਾ, ਇੱਕ ਦਿਨ ਮਰਨਾ ਹੀ ਮਰਨਾ ਹੈ। ਕਵਨੇ ਮਾਰਗ ਲਾਏ, ਫਿਰ ਕਹਿੰਦੇ ਇਹਨੂੰ ਕਿਸ ਰਸਤੇ ਲਾਈਏ ਤਾਂ ਕਿ ਇਹਦਾ ਲਾਹਾ ਲੈ ਲਈਏ ਸਰੀਰ ਦਾ, ਇਹਦਾ ਫਾਇਦਾ ਲੈ ਲਈਏ, ਇਹਨੂੰ ਕਿਸ ਰਸਤੇ ਲਾਈਏ? ਪਿਛਲੇ ਸ਼ਲੋਕ ਦੇ ਵਿੱਚ, ਇਸ ਸ਼ਲੋਕ ਤੋਂ ਜਿਹੜਾ ਪਿਛਲਾ ਸ਼ਲੋਕ ਹੈ, ਬਾਬਾ ਜੀ ਕਹਿੰਦੇ ਨੇ, ਫਿਰ ਆਪੇ ਹੀ ਦੱਸਦੇ ਨੇ, ਕੈ ਸੰਗਤ ਕਰ ਸਾਧ ਕੀ, ਬਈ ਜਾਂ ਤਾਂ ਸੰਗਤ ਕਰ, ਸਾਧ ਸੰਗਤ, ਕੈ ਹਰ ਕੇ ਗੁਣ ਗਾਏ। ਸੰਗਤ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ, ਜਾਂ ਫਿਰ ਉਸ ਪਰਮਾਤਮਾ ਵਾਹਿਗੁਰੂ ਦੇ ਗੁਣ। ਉਹਦੇ ਗੁਣ ਕਿਹੜੇ ਨੇ?
ਗੁਰਬਾਣੀ ਦੇ ਵਿੱਚ ਸਤਿਗੁਰ ਨੇ ਬਾਰ-ਬਾਰ ਉਸ ਮਾਲਕ ਦੇ ਗੁਣਾਂ ਦਾ ਜ਼ਿਕਰ ਕੀਤਾ ਹੈ। ਉਹ ਦਿਆਲੂ ਹੈ, ਉਹ ਕਿਰਪਾਲੂ ਹੈ, ਉਹ ਮਿਹਰਬਾਨ ਹੈ। ਸਾਰੇ ਗੁਣ ਉਹਦੇ ਕੋਲੋਂ ਆਉਂਦੇ ਨੇ, ਉਹ ਗੁਣਾਂ ਦਾ ਦਾਤਾ ਹੈ। ਉਹਨੂੰ ਜਪਣ ਦੇ ਨਾਲ ਸਾਰੇ ਸੁੱਖ ਮਿਲਦੇ ਨੇ। ਇਹ ਉਸ ਪਰਮਾਤਮਾ ਦੇ ਗੁਣ ਗੁਰਬਾਣੀ ਵਿੱਚ ਬਹੁਤ ਤਰੀਕੇ ਦੇ ਨਾਲ ਸਮਝਾ ਕੇ ਦੱਸੇ ਕਿ ਉਹ ਪਰਮਾਤਮਾ ਦੇ ਜੇ ਕੋਈ ਗੁਣ ਗਾਵੇ ਨਾ, ਕੋਈ ਇਸੇ ਤਰ੍ਹਾਂ ਹੀ ਗਾਈ ਜਾਵੇ, ਮਾਲਕ ਤੇਰਾ ਦਿੱਤਾ ਸਭ ਕੁਝ ਮੇਰੇ ਕੋਲ ਹੈ, ਤੂੰ ਹੀ ਮੈਨੂੰ ਸਭ ਕੁਝ ਦਿੱਤਾ ਹੋਇਆ, ਤੂੰ ਹੀ ਸਭ ਨੂੰ ਦੇਣ ਵਾਲਾ ਹੈ, ਤੇ ਦੇਣਾ ਉਹਦਾ ਗੁਣ ਹੈ। ਇਸ ਤਰ੍ਹਾਂ ਗੁਣ ਗਾਉਂਦਿਆਂ ਗਾਉਂਦਿਆਂ ਉਸ ਪ੍ਰਮਾਤਮਾ ਦੇ ਨਾਲ ਜੁੜ ਜਾਈਦਾ, ਜਾਂ ਫਿਰ ਸੰਗਤ ਵਿੱਚ ਬੈਠ ਕੇ ਉਸ ਮਾਲਕ ਦਾ ਸਿਮਰਨ ਕਰਕੇ ਉਹਦੀ ਯਾਦ ਨੂੰ ਹਿਰਦੇ ਵਿੱਚ ਵਸਾ ਕੇ ਉਹਦੇ ਨਾਲ ਜੁੜ ਜਾਈਦਾ। ਤੋ ਜਦੋਂ ਜੁੜਾਂਗੇ, ਫਿਰ ਐਸੀ ਮੌਤ ਮਰਾਂਗੇ ਕਿ ਦੁਬਾਰੇ ਮੁੜ ਕੇ ਮਰਨਾ ਨਹੀਂ ਹੋਣਾ, ਦੁਬਾਰੇ ਮੁੜ ਕੇ ਜਨਮ ਹੀ ਨਹੀਂ ਹੋਣਾ, ਮਰਨਾ ਕਿੱਥੋਂ ਹੋਵੇਗਾ? ਉਹ ਐਸਾ ਮਰਨਾ ਹੋਣਾ ਆਖਰੀ ਕਿ ਉਹਦੇ ਬਾਅਦ ਦੁਬਾਰੇ ਜਨਮ ਨਹੀਂ ਹੋਣਾ। ਤੋ ਇਹੋ ਜਿਹੀ ਮੌਤ ਜਦੋਂ ਰੱਬ ਜਪਾਂਗੇ, ਪਰਮਾਤਮਾ ਜਪਾਂਗੇ, ਉਹਨੂੰ ਜਪ ਕੇ ਮਰਾਂਗੇ, ਉਹਨੂੰ ਯਾਦ ਕਰਕੇ ਮਰਾਂਗੇ, ਫਿਰ ਦੁਬਾਰੇ ਜਨਮ ਨਹੀਂ ਹੋਣਾ। ਤੋ ਬਾਬਾ ਤਰਲੋਚਨ ਜੀ ਵੀ, ਭਗਤ ਤਰਲੋਚਨ ਜੀ ਵੀ ਆਪਣੀ ਬਾਣੀ 'ਚ ਇਹੀ ਗੱਲ ਕਹਿੰਦੇ ਨੇ, ਅੰਤ ਕਾਲ, ਮਰਨ ਲੱਗਿਆ, ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰਾ, ਜੇ ਮਰੈ, ਐਸੀ ਚਿੰਤਾ ਮੈਂ ਜੇ ਮਰੈ, ਵਦਤ ਤਿਲੋਚਨ ਤੇ ਨਰ ਮੁਕਤਾ, ਪੀਤਾੰਬਰ ਵਾਕੈ ਹਿਰਦੈ ਵਸੈ। ਇਹਦਾ ਮਤਲਬ ਰੱਬ ਚੇਤੇ ਕਰਕੇ ਮਰ ਕੇ ਦੁਬਾਰੇ ਜਨਮ ਨਹੀਂ ਹੋਣਾ, ਫਿਰ ਮਰਨਾ ਵੀ ਨਹੀਂ ਹੋਣਾ ਹੈ। ਤੋ ਆ ਜਿਹੜਾ ਉੱਪਰ ਸ਼ਲੋਕ ਸੀ ਬਾਬਾ ਕਬੀਰ ਜੀ ਦਾ, ਇਹਨੂੰ ਅਸੀਂ ਦੁਬਾਰੇ ਵਿਚਾਰਾਂਗੇ ਅਗਲੀ ਵੀਡੀਓ ਵਿੱਚ, ਕਿਉਂਕਿ ਇਸ ਸ਼ਲੋਕ ਦੇ ਵਿੱਚ ਬਾਬਾ ਜੀ ਨੇ ਗੁੱਝੀ ਗੱਲ ਜ਼ਰੂਰ ਰੱਖੀ ਕਿ ਐਸੀ ਮੌਤ ਮਰੀਏ ਤਾਂ ਕਿ ਦੁਬਾਰੇ ਜਨਮ ਨਾ ਹੋਵੇ, ਤੋ ਫਿਰ ਦੁਬਾਰੇ ਮਰਨ ਨਾ ਹੋਵੇ। ਤੋ ਗੁਰੂ ਅਮਰਦਾਸ ਜੀ ਫਿਰ ਉਹਨੂੰ ਸਮਝਾਉਂਦੇ ਨੇ, ਉਹ ਅਸੀਂ ਅਗਲੀ ਵੀਡੀਓ ਵਿੱਚ ਵਿਚਾਰਾਂਗੇ। ਉਮੀਦ ਕਰਦਾ ਕਿ ਜਿਹੜੀ ਇਹ ਕੋਸ਼ਿਸ਼ ਕੀਤੀ ਜਾ ਰਹੀ, ਇਹਦੇ ਵਿੱਚ ਇੱਕ ਤਾਂ ਇਹ ਹੈ ਕਿ ਅਸੀਂ ਅੱਖਰਾਂ ਨੂੰ ਪੜ੍ਹਨ ਲੱਗਿਆਂ ਧਿਆਨ ਰੱਖਣਾ ਹੈ, ਜਿਵੇਂ ਕੰਨਾ ਲੱਗਿਆ ਹੋਇਆ ਕਬੀਰਾ, ਬਿਨਾਂ ਕੰਨੇ ਤੋਂ ਮੁਕਤਾ ਹੈ ਕਬੀਰ, ਇਵੇਂ ਮੋਆ, ਮੂਆ, ਤੇ ਫਿਰ ਅੱਗੇ ਇੱਥੇ ਭੇ ਹੈ ਭੱਬੇ ਸਿਹਾਰੀ, ਤੇ ਥੱਲੇ ਸ਼ਲੋਕ ਵਿੱਚ ਭੱਬੇ ਬਿਹਾਰੀ ਭੀ ਹੈ, ਇੱਥੇ ਜਾਣੇ ਤੇ ਇੱਥੇ ਜਾਣਿਆ ਹੈ। ਇਸ ਤਰੀਕੇ ਦੇ ਨਾਲ ਇੱਥੇ ਐਸੀ ਮਰਨੀ ਹੈ, ਸ਼ਲੋਕਾਂ ਵਿੱਚ, ਬਾਬਾ ਕਬੀਰ ਦੇ ਸ਼ਲੋਕਾਂ ਵਿੱਚ ਐਸੇ ਮਰਨੇ ਹੈ। ਤੋ ਇਹਨਾਂ ਚੀਜ਼ਾਂ ਦਾ ਖਿਆਲ ਰੱਖਣ ਵਾਸਤੇ ਇਹ ਵੀਡੀਓ ਤਾਂ ਸਾਂਝੀ ਕੀਤੀ ਜਾਂਦੀ, ਤਾਂ ਕਿ ਅਸੀਂ ਪੜ੍ਹਨ ਲੱਗਿਆਂ ਲਗਾਂ ਮਾਤਰਾ ਦਾ ਪੂਰਾ ਖਿਆਲ ਰੱਖੀਏ, ਕਿਉਂਕਿ ਬਾਬਾ ਕਬੀਰ ਦੇ ਸ਼ਲੋਕ ਅਸੀਂ ਭੋਗ ਵੇਲੇ ਕਰੀਬਨ ਕਰੀਬਨ ਸਾਰੇ ਸਪੀਕਰ ਵਿੱਚ ਪੜ੍ਹਦੇ ਨੇ, ਜ਼ਬਾਨੀ ਯਾਦ ਹੋ ਜਾਂਦੇ ਨੇ, ਪਰ ਇੱਥੇ ਪੜ੍ਹਨ ਲੱਗਿਆ ਕਈ ਵਾਰੀ ਅਣਗਹਿਲੀ ਨਾ ਵਰਤ ਹੋ ਜਾਵੇ ਕਿ ਇਹੀ ਅੱਖਰ ਅਸੀਂ ਪੜ੍ਹ ਦਈਏ, ਤਾਂ ਕਿ ਸਾਨੂੰ ਸਮਝ ਆਵੇ। ਅਸੀਂ ਇਹ ਤਾਂ ਸਾਂਝਾ ਕੀਤਾ ਕਿ ਇਹਨਾਂ ਨੂੰ ਪੜ੍ਹਨ ਲੱਗਿਆਂ ਜ਼ਰੂਰ ਫਰਕ ਜਿਹੜਾ ਹੈ ਜੋ ਸਤਿਗੁਰ ਨੇ ਰੱਖਿਆ ਉਹਨੂੰ ਵਿਚਾਰਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।